ਜੀ ਪੰਜਾਬੀਓ, ਵੇਖੋ ਜੀ ਭਿਅੰਕਰ ਰੂਪ ਸਤਲੁਜ ਦਰਿਆ ropar ਹੈੱਡ, ਠਾਠਾ ਮਾਰਦੀ ਪਾਣੀ ਦੀ ਬੁਛਾੜ। ਤੇ ਬੀਬੀਐਮਬੀ ਵੱਲੋਂ ਫਲੱਡ ਗੇਟ ਖੋਲੇ ਗਏ ਆ ਜੀ ਤੇ ਪਾਣੀ ਦਸ ਦਸ ਫੁੱਟ ਖੜਾ ਹੋ ਕੇ ਫੇਰ ਜਾ ਰਿਹਾ ਵਾ ਜੀ। ਤੇ ਇਹ ਵੀਡੀਓ ਵੇਖ ਕੇ ਕਿਸੇ ਦਾ ਵੀ ਲੂਹ ਕੰਡਾ ਖੜਾ ਹੋ ਸਕਦਾ ਆ। ਤੇ ਸਾਹਮਣੇ ਜਾ ਰਹੀ ਆ ਜੀ ਦਿੱਲੀ ਵਾਲੀ ਟ੍ਰੇਨ। ਤੇ ਇਸ ਨਹਿਰ ਦੇ ਨੀਚੇ ਤੋਂ ਵੀ ਵਗ ਰਹੀ ਆ ਜੀ ਇੱਕ ਨਹਿਰ। ਸਤਲੁਜ ਦਰਿਆ ਪੂਰਾ ਉਫਾਨ ਤੇ ਆਇਆ ਹੋਇਆ ਆ। ਤੇ ਇਸੇ ਪੁਲ 'ਚ ਫਸ ਗਿਆ ਸੀਗਾ ਜੀ ਟਰੱਕ ਦਾ ਭਰਿਆ ਹੋਇਆ ਕੰਟੇਨਰ। ਸਤਿ ਸ਼੍ਰੀ ਅਕਾਲ ਪੰਜਾਬੀਓ, ਹੋਰ ਠੀਕ ਠਾਕ ਹੋ? ਤੁਹਾਡਾ ਸਵਾਗਤ ਹੈ ਜੀ ਸਾਡੇ ਆਪਣੇ YouTube channel ਤੇ, ਜਿਹਦਾ ਨਾਮ ਹੈ ਜੀ RahulNri Vlogs। ਅੱਜ ਅਸੀਂ ਵੀਡੀਓ ਦੀ ਸ਼ੁਰੂਆਤ ਕਰਨ ਲੱਗੇ ਜੀ ਕੀਰਤਪੁਰ ਸਾਹਿਬ ਕੈਨਲ ਤੋਂ, ਤੇ ਅੱਜ ਆਪਾਂ ਜਾਵਾਂਗੇ ਜੀ ਰੂਪਨਗਰ ropar ਹੈੱਡ ਤੱਕ, ਤੇ ਆਪਾਂ ਤੁਹਾਨੂੰ ਪਾਣੀ ਦੀ ਦਵਾਂਗੇ ਜੀ ਨਵੀਂ ਅਪਡੇਟ। ਸੋ ਬਣੇ ਰਹੋ ਜੀ ਸਾਡੇ ਸਫ਼ਰਾਂ ਦੇ ਨਾਲ। ਤੇ ਹੁਣ ਆਪਾਂ ਤੁਹਾਨੂੰ ਦਿਖਾਉਂਦੇ ਆ ਜੀ ਤਾਜ਼ੇ ਸਤਲੁਜ ਦਰਿਆ ਦੇ ਹਾਲਾਤ। ਤੇ ਇਹ ਵੀਡੀਓ ਵੇਖ ਕੇ ਕਿਸੇ ਦਾ ਵੀ ਲੂਹ ਕੰਡਾ ਖੜਾ ਹੋ ਸਕਦਾ ਆ, ਮਾੜਾ ਬੰਦਾ ਵੀਡੀਓ ਸਕਿਪ ਵੀ ਕਰ ਸਕਦਾ ਆ। ਤੇ ਇਸ ਨਹਿਰ ਦੇ ਨੀਚੇ ਤੋਂ ਵੀ ਇੱਕ ਨਹਿਰ ਵਗ ਰਹੀ ਆ। ਮਾੜੇ ਦਿਲ ਵਾਲਾ ਵੀਡੀਓ ਸਕਿਪ ਕਰ ਸਕਦਾ ਆ। ਬਾਕੀ ਤੁਸੀਂ ਪਾਣੀ ਦੀ ਤਦਾਰ ਵੇਖ ਲਓ ਜੀ, ਕਿਵੇਂ ਬਾਛੜ ਤੇ ਬੁਛਾੜ ਵੱਜ ਰਹੀ ਆ।
ਪਾਣੀ ਵੇਖ ਲਓ ਜੀ, ਦਸ ਦਸ ਫੁੱਟ ਖੜਾ ਹੋ ਕੇ ਫੇਰ ਜਾ ਰਿਹਾ ਵਾ ਜੀ ਗਾਹਾਂ ਨੂੰ। ਮਾੜੇ ਦਿਲ ਵਾਲਾ ਵੀਡੀਓ ਸਕਿਪ ਕਰ ਸਕਦਾ ਹੈ, ਆਪਾਂ ਤੁਹਾਨੂੰ ਬਾਰ-ਬਾਰ ਕਹਿ ਰਹੇ ਵਾ ਜੀ, ਕਿਉਂਕਿ ਸਾਨੂੰ ਵੀ ਡਰ ਲੱਗ ਰਿਹਾ ਜੀ ਵੀਡੀਓ ਬਣਾਉਣ ਲੱਗੇ। ਬਾਕੀ ਅਪਡੇਟ ਤੁਹਾਨੂੰ ਆਪਾਂ ਬਾਅਦ ਚ ਦਿੰਦੇ ਆ ਜੀ। ਸੋ ਜੇਕਰ ਤੁਸੀਂ ਇਸ ਚੈਨਲ ਤੇ ਪਹਿਲੀ ਵਾਰੀ ਆਏ ਹੋ ਤਾਂ ਜੀ ਚੈਨਲ ਨੂੰ ਕਰ ਲਓ ਜੀ ਸਬਸਕ੍ਰਾਈਬ। ਵੀਡੀਓ ਵਧੀਆ ਲੱਗੀ ਤਾਂ ਕਮੈਂਟ ਸ਼ੇਅਰ ਤੁਸੀਂ ਜ਼ਰੂਰ ਕਰਨਾ ਹੈ ਵੱਧ, ਕਿਉਂਕਿ ਅਸੀਂ ਤੁਹਾਡੇ ਲਈ ਅਕਸਰ ਹੀ ਪਾਣੀ ਦੀ ਅਪਡੇਟ ਲੈ ਕੇ ਆਉਂਦੇ ਰਹਿੰਦੇ ਆ ਜੀ। ਤੇ ਆਪਾਂ ਤੁਹਾਡੇ ਲਈ ਕੱਲ ਵੀ ਵਲੋਗ ਪਾਇਆ ਸੀਗਾ ਜੀ ਸਤਲੁਜ ਦਰਿਆ ਦਾ, ਸ਼੍ਰੀ anandpur sahib ਨੂਰਪੁਰ ਬੇਦੀ ਨੰਗਲ ਦੇ ਨਾਲ ਦੇ ਲੱਗਦੇ ਜਿੰਨੇ ਪਿੰਡਾਂ ਦਾ ਅਸੀਂ ਮੁਆਇਨਾ ਕੀਤਾ ਸੀਗਾ ਜੀ, ਆਪਾਂ ਤੁਹਾਨੂੰ ਸਾਰਾ ਦਿਖਾਇਆ ਜੀ ਉਸ ਵੀਡੀਓ ਦੇ ਵਿੱਚ। ਸੋ ਜੇਕਰ ਤੁਸੀਂ ਅਜੇ ਤੱਕ ਉਹ ਵੀਡੀਓ ਨਹੀਂ ਨਾ ਦੇਖੀ ਤਾਂ ਤੁਸੀਂ ਕਿਆ ਕਰਦੇ ਯਾਰ, ਪਹਿਲਾਂ ਉਹ ਵਾਲੀ ਵੀਡੀਓ ਵੇਖੋ ਤੇ ਫੇਰ ਵੇਖਿਓ ਜੀ ਇਹ ਵਾਲੀ ਵੀਡੀਓ, ਠੀਕ ਹੈ ਜੀ। ਤੇ ਇਹ ਸਾਹਮਣੇ ਬ੍ਰਿਜ ਆ ਜੀ ਤੇ ਐਨ ਐਚ ਦੋ ਸੌ ਪੰਜ ਚੰਡੀਗੜ੍ਹ ਹਾਈਵੇ ਆ ਇਹ, ਠੀਕ ਹੈ ਜੀ। ਤੇ ਆਪਾਂ ਤੁਹਾਡੇ ਲਈ ਪੁਲ ਦੇ ਨੀਚੇ ਖੜ ਕੇ ਵੀਡੀਓ ਬਣਾ ਰਹੇ ਆ ਜੀ।
ਅੱਗੇ ਬਣਾ ਲੈ ਮੈਂ।
ਤੇ ਲੋ ਜੀ ਪੰਜਾਬੀਓ, ਹੁਣ ਤੁਸੀਂ ਪੁਲ ਦੇ ਉੱਤੋਂ ਦੀ ਵੇਖੋ ਜੀ, ਇਹ ਪੁਲ ਵੀ ਕੰਬ ਰਿਹਾ ਜੀ ਜਿੱਥੋਂ ਅਸੀਂ ਵੀਡੀਓ ਬਣਾ ਰਹੇ ਆ ਜੀ। ਤੇ ਪਾਣੀ ਵੇਖ ਲਓ ਜੀ, ਛੱਲਾ ਬੁਛਾੜ ਮਾਰ ਰਿਹਾ ਆ। ਪਾਣੀ ਦਾ ਤੇਜ਼ ਵਹਾਅ ਵੇਖ ਲਓ ਜੀ, ਪਾਣੀ ਦਸ ਦਸ ਫੁੱਟ ਖੜਾ ਹੋ ਕੇ ਫੇਰ ਜਾ ਰਿਹਾ ਜੀ ਗਾਹਾਂ ਨੂੰ।
ਤੇ ਇਹ ਵੀਡੀਓ ਬਣਾਉਣ ਲੱਗਿਆ ਸੱਚੀ ਸਾਨੂੰ ਬਹੁਤ ਡਰ ਲੱਗ ਰਿਹਾ ਆ। ਬਾਕੀ ਤੁਸੀਂ ਸਭ ਸਿਆਣੇ ਬਿਆਣੇ ਹੋ ਜਿਹੜੇ ਆਪਣੀ ਵੀਡੀਓ ਵੇਖ ਰਹੇ ਆ, ਤੇ ਤੁਸੀਂ ਖੁਦ ਸਮਝ ਸਕਦੇ ਹੋ। ਤੇ ਇਸੇ ਪੁਲ 'ਚ ਫਸ ਗਿਆ ਸੀਗਾ ਜੀ ਸਕੋਰਪੀਓ ਦਾ ਵੱਡਾ ਟਰੱਕ ਦਾ ਕੰਟੇਨਰ। ਤੇ ਲਓ ਜੀ ਪੰਜਾਬੀਓ, ਇੱਕ ਵਾਰ ਆਪਾਂ ਫੇਰ ਆ ਚੁੱਕੇ ਆ ਜੀ ਰੂਪਨਗਰ Ropar ਹੈੱਡ, ਤੇ ਤੁਹਾਨੂੰ ਦਿੰਦੇ ਆ ਜੀ ਆਪਾਂ ਪਾਣੀ ਦੀ ਨਵੀਂ ਅਪਡੇਟ। ਤੇ ਇਸ ਵਕਤ ਤੁਸੀਂ ਕੈਮਰੇ ਦੇ ਵਿੱਚ ਦੇਖ ਸਕਦੇ ਹੋ ਜੀ, ਇਹ ਹੈ ਜੀ Ropar ਹੈੱਡ। ਆਓ ਹੁਣ ਆਪਾਂ ਚੱਲਦੇ ਆ ਜੀ ਗਾਹਾਂ ਨੂੰ ਤੇ ਤੁਹਾਨੂੰ ਦਿਖਾਉਂਦੇ ਆ ਜੀ ਪਾਣੀ ਦੀ ਮੌਜੂਦਾ ਸਥਿਤੀ ਕੀ ਆ। ਤੇ ਲਓ ਜੀ ਪੰਜਾਬੀਓ, ਮਾਰੋ ਝਾਕਾ, Ropar ਹੈੱਡ ਦੇ ਫਲੱਡ ਗੇਟ ਖੋਲੇ ਗਏ ਆ ਜੀ, ਤੇ ਪਾਣੀ ਵੇਖ ਲਓ ਜੀ ਕਿੰਨੀ ਤੇਜ਼ੀ ਨਾਲ ਜਾ ਰਿਹਾ ਵਾ ਜੀ। ਤੇ ਲਓ ਜੀ ਪੰਜਾਬੀਓ, ਇੱਕ ਵਾਰ ਫੇਰ ਵੇਖੋ ਜੀ ਭਿਆਨਕ ਰੂਪ ਸਤਲੁਜ ਦਰਿਆ Ropar ਹੈੱਡ, ਠਾਠਾ ਮਾਰਦੀ ਪਾਣੀ ਦੀ ਬੁਛਾੜ।
ਤੇ ਇਹ ਵੀਡੀਓ ਬਣਾਉਣ ਲੱਗੇ ਜੀ ਸਾਨੂੰ ਲੱਗ ਰਿਹਾ ਵਾ ਜੀ ਡਰ, ਪਰ ਅਸੀਂ ਤਾਂ ਵੀ ਤੁਹਾਡੇ ਲਈ ਵੀਡੀਓ ਬਣਾ ਦਿੰਦੇ ਆ ਜੀ। ਤੁਹਾਡੇ ਸਾਰੇ ਅੱਗੇ ਹੱਥ ਜੋੜ ਬੇਨਤੀ ਹੈ ਜੀ ਕਿ ਜਿਹੜਾ ਵੀ ਇਹ ਵੀਡੀਓ ਦੇਖੂਗਾ ਉਹ ਜ਼ਿਆਦਾ ਤੋਂ ਜ਼ਿਆਦਾ ਇਸ ਵੀਡੀਓ ਨੂੰ ਸ਼ੇਅਰ ਕਰਿਓ। ਤੇ ਤੁਸੀਂ ਖੁਦ ਹੀ ਵੇਖ ਲਓ ਜੀ, ਆਪਾਂ ਤੁਹਾਡੇ ਲਈ ਵੀਡੀਓ ਸ਼ੁਰੂ ਕੀਤੀ ਸੀਗੀ ਜੀ ਸ਼੍ਰੀ anandpur sahib, ਨਾਲ ਲੱਗਦੇ ਪਿੰਡ ਬੁਰਜ ਤੇ ਨੰਗਲ ਨਾਲ ਵੀ ਲੱਗਦੇ ਪਿੰਡਾਂ ਦੇ ਵਿੱਚ ਅਸੀਂ ਮੁਆਇਨਾ ਕੀਤਾ ਸੀਗਾ, ਅਸੀਂ ਉਹ ਵੀ ਤੁਹਾਨੂੰ ਵੀਡੀਓ ਦੇ ਵਿੱਚ ਦਿਖਾਇਆ ਹੈ ਜੀ ਪਿਛਲੀ ਦੇ। ਤੇ ਹੁਣ ਆਪਾਂ ਆ ਚੁੱਕੇ ਹਾਂ ਜੀ ਰੂਪਨਗਰ ropar ਹੈੱਡ ਚਾਲੀ ਕਿਲੋਮੀਟਰ ਦੂਰ ਸ਼੍ਰੀ anandpur sahib ਤੋਂ। ਸੋ ਇੱਕ ਵਾਰ ਫੇਰ ਤੁਹਾਡੇ ਮੂਹਰੇ ਹੱਥ ਜੋੜ ਬੇਨਤੀ ਹੈ ਜੀ ਕਿ ਆਪਣੇ ਜ਼ਿਆਦਾ ਸਬਸਕ੍ਰਾਈਬ ਤਾਂ ਹੈ ਨਹੀਂ ਕਿ ਜਿਹੜੀ ਆਪਣੀ ਵੀਡੀਓ ਵੇਖਦੇ ਆ। ਸੋ ਤੁਹਾਡੇ ਸਾਰੇ ਅੱਗੇ ਇੱਕ ਵਾਰ ਫੇਰ ਤੋਂ ਬੇਨਤੀ ਹੈ ਜੀ, ਜਿਹੜਾ ਵੀ ਇਹ ਵੀਡੀਓ ਵੇਖੂਗਾ ਗਾਹਾਂ ਦੀ ਗਾਹਾਂ ਤੁਸੀਂ ਸ਼ੇਅਰ ਕਰਿਓ ਇਹ ਵੀਡੀਓ ਨੂੰ। ਤੁਸੀਂ ਹਰ ਮੁਹੱਲੇ, ਹਰ ਗਲੀ, ਹਰ ਪਿੰਡ, ਹਰ ਸ਼ਹਿਰ ਦੇ ਵਿੱਚ ਪਹੁੰਚਾ ਦਿਓ ਤੁਸੀਂ ਬਸ। ਗੋਬਿੰਦ ਸਾਗਰ ਝੀਲ ਦਾ ਹਜ਼ਾਰਾਂ ਕਿਊਸਿਕ ਪਾਣੀ ਭਾਖੜਾ ਡੈਮ ਦੁਆਰਾ ਨੰਗਲ ਡੈਮ ਦੇ ਵਿੱਚ ਛੱਡਿਆ ਗਿਆ ਹੈ ਜੀ। ਤੇ ਨੰਗਲ ਡੈਮ ਨੇ ਵੀ ਆਪਣੇ ਫਲੱਡ ਗੇਟ ਖੋਲੇ ਸੀਗੇ ਜੀ ਤੇ ਉਹਨਾਂ ਨੇ ਸਾਰਾ ਪਾਣੀ ਛੱਡ ਦਿੱਤਾ ਹੈ ਜੀ ਸਤਲੁਜ ਦਰਿਆ 'ਚ। ਤੇ ਉੱਤੋਂ ਹਿਮਾਚਲ ਪ੍ਰਦੇਸ਼ ਦੇ ਵਿੱਚ ਵੀ ਬੱਦਲ ਫਟਣ ਨਾਲ ਹਜ਼ਾਰਾਂ ਕਿਊਸਿਕ ਪਾਣੀ ਸਤਲੁਜ ਦਰਿਆ ਦੇ ਵਿੱਚ ਮਿਲ ਗਿਆ ਹੈ ਜੀ। ਸੋ ਜਿਹਦੇ ਕਾਰਨ ਲੱਖਾਂ ਹੀ ਕਿਊਸਿਕ ਪਾਣੀ ਸਤਲੁਜ ਦਰਿਆ ਦੇ ਵਿੱਚ ਹੋ ਗਿਆ ਜੀ ਇਕੱਠਾ। ਤੇ ਹੁਣ ਪਾਣੀ ਦੀ ਮੌਜੂਦਾ ਸਥਿਤੀ ਵੇਖ ਕੇ ਰੂਪਨਗਰ ropar ਹੈੱਡ ਬੀਬੀਐਮਬੀ ਵੱਲੋਂ ਫਲੱਡ ਗੇਟ ਖੋਲੇ ਜਾਂਦੇ ਆ ਜੀ। ਤੇ ਇਹ ਸਤਲੁਜ ਦਰਿਆ ਦੀ ਬਹੁਤ ਹੀ ਭਿਆਨਕ ਤਸਵੀਰ ਹੈ ਜੀ, ਜਿਹੜੀ ਅਸੀਂ ਤੁਹਾਨੂੰ ਆਪਣੇ ਚੈਨਲ ਦੇ ਮਾਧਿਅਮ ਰਾਹੀਂ ਦਿਖਾਉਣ ਦੀ ਕੋਸ਼ਿਸ਼ ਕਰਦੇ ਪਏ ਆ ਜੀ। ਪਾਣੀ ਦੀ ਛੱਲਾ ਬੁਛਾੜ ਦੇਖ ਲਓ ਜੀ ਕਿਵੇਂ ਵੱਜ ਰਹੀ ਆ। ਤੇ ਇੱਧਰ ਵੀ ਤੁਸੀਂ ਝਾਕਾ ਵੇਖ ਸਕਦੇ ਹੋ ਜੀ ਸਤਲੁਜ ਦਰਿਆ ਦਾ। ਤੇ ਇਹ ਆ ਜੀ ropar ਹੈੱਡ ਦੇ ਫਲੱਡ ਗੇਟ ਤੇ ਵੇਖੋ ਜੀ ਪਾਣੀ ਕਿੰਨੀ ਜ਼ਿਆਦਾ ਤੇਜ਼ੀ ਨਾਲ ਜਾ ਰਿਹਾ ਵਾ। ਤੇ ਅੱਜ ਹੈਗੀ ਜੀ ਮਿਤੀ ਪੰਦਰਾਂ ਅੱਠ ਵੀਹ ਸੌ ਪੱਚੀ, ਸਮਾਂ ਸ਼ਾਮ ਦੇ ਚਾਰ ਵਜੇ ਹੋਏ ਆ ਜੀ। ਤੇ ਸਤਲੁਜ ਦਰਿਆ ਦੀ ਆਪਾਂ ਤੁਹਾਨੂੰ ਤਾਜ਼ਾ ਸਥਿਤੀ ਦਿਖਾਉਣ ਦੀ ਕੋਸ਼ਿਸ਼ ਕਰਦੇ ਪਏ ਆ ਜੀ।
ਤੇ ਹੁਣ ਤੁਸੀਂ ਇੱਧਰ ਵੇਖੋ ਜੀ, ਪਾਣੀ ਕਿਵੇਂ ਬੁਛਾੜ ਮਾਰ ਰਿਹਾ ਵਾ। ਤੇ ਇੱਥੇ ਵੀ ਬਿਲਕੁਲ ਹੀ ਪਾਬੰਦੀ ਆ ਜੀ ਵੀਡੀਓ ਬਣਾਉਣ ਤੇ। ਜਿੱਥੇ ਤੱਕ ਵੀ ਤੁਹਾਡਾ ਝਾਕਾ ਵੱਜਦਾ ਆ, ਇਹ ਸਾਰਾ ਹੀ Ropar ਹੈੱਡ ਆ। ਤੇ ਵੇਖੋ ਜੀ, ਇਹ ਹੈ ਜੀ ਸਾਰਾ ਸਤਲੁਜ ਦਰਿਆ ਤੇ ਬੂਟੀ ਤੈਰ ਤੈਰ ਆ ਰਹੀ ਹੈ ਜੀ ਇੱਧਰ ਵੀ। ਤੇ ਲੋ ਜੀ, ਮਾਰੋ ਜੀ ਪੰਜਾਬੀਓ ਇੱਕ ਵਾਰ ਫੇਰ ਤੋਂ ਝਾਕਾ ਸਤਲੁਜ ਦਰਿਆ ਦਾ। ਤੇ ਪਾਣੀ ਦੀ ਤਦਾਰ ਵੇਖੋ ਜੀ ਤੁਸੀਂ ਕਿੰਨੀ ਜ਼ਿਆਦਾ ਵਾ। ਸ਼ਾਇਦ ਹੈ ਨਾ ਤੁਹਾਨੂੰ ਕੈਮਰੇ ਦੇ ਵਿੱਚ ਘੱਟ ਲੱਗਦੀ ਹੋਵੇ, ਪਰ ਇਹ ਬਹੁਤ ਹੀ ਜ਼ਿਆਦਾ ਪਾਣੀ ਵਾ। ਤੇ ਇਹ ਵੀਡੀਓ ਬਣਾ ਰਹੇ ਆ ਜੀ ਆਪਾਂ, ਇਸ ਵਕਤ ਸਮਾਂ ਹੋਇਆ ਹੈ ਜੀ ਸ਼ਾਮ ਦੇ ਚਾਰ ਵੱਜ ਕੇ ਵੀਹ ਮਿੰਟ ਤੇ ਤਰੀਕ ਹੈਗੀ ਜੀ ਪੰਦਰਾਂ ਤਰੀਕ ਅੱਠਵਾਂ ਮਹੀਨਾ ਵੀਹ ਸੌ ਪੱਚੀ। ਤਾਜ਼ਾ ਮੌਜੂਦਾ ਹਾਲਾਤ ਤੁਹਾਨੂੰ ਸਤਲੁਜ ਦਰਿਆ ਦੇ ਦਿਖਾ ਰਹੇ ਆ ਜੀ ਅਸੀਂ।
ਤੇ ਇੱਧਰ ਵੀ ਵੇਖ ਲਓ ਜੀ, ਗੇਟਾਂ ਦੇ ਵਿੱਚ ਬੂਟੀ ਫਸੀ ਹੋਈ ਆ। ਤੇ ਲੋਕ ਬਣਾ ਰਹੇ ਸੀਗੇ ਜੀ ਵੀਡੀਓ, ਆਪਾਂ ਸੋਚਿਆ ਆਪਾਂ ਵੀ ਵੀਡੀਓ ਬਣਾ ਲਈਏ ਜੀ। ਤੇ ਲਓ ਜੀ ਪੰਜਾਬੀਓ, ਹੁਣ ਆਪਾਂ ਪਾਤੇ ਆ ਜੀ ਘਰ ਵੱਲ ਨੂੰ ਚਾਲੇ। ਤੇ ਇਹ ਵਾ ਜੀ ਨਵਾਂ ਬ੍ਰਿਜ ਵਾਲਾ ਰਸਤਾ। ਸੋ ਅੱਜ ਅਸੀਂ ਤੁਹਾਨੂੰ ਵੀਡੀਓ ਦੇ ਵਿੱਚ ਦਿਖਾਇਆ ਜੀ ਕੀਰਤਪੁਰ ਸਾਹਿਬ ਕੈਨਲ ਤੇ ਰੂਪਨਗਰ Ropar ਹੈੱਡ ਸਤਲੁਜ ਦਰਿਆ ਦੇ ਮੌਜੂਦਾ ਹਾਲਾਤ। ਬਾਕੀ ਦੱਸਿਓ ਫਿਰ ਹੈ ਨਾ ਅੱਜ ਦਾ ਵਲੋਗ ਤੁਹਾਨੂੰ ਕਿਵੇਂ ਦਾ ਲੱਗਿਆ ਜੀ। ਮਿਲਦੇ ਆ ਜੀ ਨਵੇਂ ਵਲੋਗ ਤੇ ਨਵੀਂ ਜਾਣਕਾਰੀ ਦੇ ਨਾਲ। ਬਾਏ ਬਾਏ ਜੀ, ਰੱਬ ਰਾਖਾ। ਜੇਕਰ ਵਲੋਗ ਵਧੀਆ ਲੱਗਿਆ ਤਾਂ ਲਾਈਕ, ਕਮੈਂਟ, ਸ਼ੇਅਰ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਜੀ।